ਸਰ, ਕੀ ਨਾਮ ਆ, ਕਿਹੜਾ ਬ੍ਰਾਂਡ ਆ ਜਿਹੜਾ ਤੁਸੀਂ ਐਕਸਪੋ ਦੇ ਵਿੱਚ ਜਿਹੜਾ ਲੈ ਕੇ ਆਏ ਹੋ ਇੱਥੇ ਕੰਮ ਦਾ?
ਮੇਰਾ ਨਾਮ ਗੁਨੀਤਪਾਲ ਸਿੰਘ ਹੈਗਾ ਹੈ ਤੇ ਇਹ ਸਾਡਾ ਬ੍ਰਾਂਡ ਨਾਮਧਾਰੀ ਬ੍ਰਾਂਡ ਹੈਗਾ ਹੈ। ਨਾਮਧਾਰੀ FANS ਸਾਡਾ ਰਜਿਸਟਰਡ ਬ੍ਰਾਂਡ ਹੈਗਾ ਹੈ। 1980 ਚ ਮੇਰੇ ਫਾਦਰ, ਜਿਹੜੇ ਮਕੈਨੀਕਲ ਇੰਜੀਨੀਅਰ ਹੈਗੇ ਆ, ਉਹਨਾਂ ਨੇ ਇਹ ਪੱਖੇ ਬਣਾਉਣੇ ਸ਼ੁਰੂ ਕੀਤੇ ਸੀਗੇ ਤੇ ਅਸੀਂ ਜ਼ਿਆਦਾਤਰ ਟੈਂਟ ਇੰਡਸਟਰੀ ਜਾਂ ਦੂਜੀ ਇੰਡਸਟਰੀ ਵਾਸਤੇ ਫੈਨ ਹੈਵੀ ਡਿਊਟੀ ਬਣਾਉਂਦੇ ਹੈਗੇ ਹਾਂ। ਫੈਨਸ ਦਾ ਸ਼ੋਰ ਤਕਰੀਬਨ ਨਾ ਦੇ ਬਰਾਬਰ ਹੈਗਾ ਹੈ, ਸਾਇਲੈਂਟ ਫੈਨਸ ਤੁਸੀਂ ਕਹਿ ਸਕਦੇ ਹੈਗੇ ਹੋ, ਤੇ ਹਵਾ ਇਹਦੀ ਕਾਫੀ ਦੂਰ ਤੱਕ ਜਾਂਦੀ ਹੈਗੀ ਹੈ।
ਕਿਹੜੇ ਮਾਡਲ ਹੈਗੇ ਜੀ ਤੁਹਾਡੇ ਕੋਲ?
ਸਾਡੇ ਕੋਲ 20 ਇੰਚੀ ਤੋਂ ਲੈ ਕੇ 48 ਇੰਚ ਤੱਕ ਪੱਖੇ ਹੈਗੇ ਆ। ਇਕੱਲੇ ਪੱਖੇ ਹੀ ਨਹੀਂ, ਅਸੀਂ ਮਿਸਟ ਫੈਨ ਵੀ ਬਣਾਉਂਦੇ ਹੈਗੇ ਆ, ਜਿਹੜਾ ਇੰਡਸਟਰੀ ਨੂੰ ਜਾਂ ਆਊਟਡੋਰ ਦੇ ਵਿੱਚ ਵੀ ਕੂਲਿੰਗ, ਜਦੋਂ ਅਸੀਂ ਲਾਰਜ ਏਰੀਆ ਕਰਨਾ ਹੋਏ, ਵੱਡਾ ਏਰੀਆ ਕੂਲ ਕਰਨਾ ਹੋਏ, ਤੇ ਉਸ ਤੋਂ ਬਾਅਦ ਜਿਹੜਾ ਉਹਦੇ ਵਾਸਤੇ ਇਹ ਫੈਨਸ, ਮਿਸਟ ਫੈਨ ਬਹੁਤ ਕਾਮਯਾਬ ਹੈਗੇ ਹੈ। ਸਾਡੇ ਕਾਫੀ ਸੇਲ ਸਾਡੀ ਮੈਰਿਜ ਪੈਲੇਸਿਸ, ਟੈਂਟ ਵਾਲਿਆਂ ਨੂੰ ਹੈਗੀ ਹੈ। ਚੰਡੀਗੜ੍ਹ 45 ਸੈਕਟਰ ਗਊਸ਼ਾਲਾ 'ਚ ਵੀ ਮੈਂ 15 ਤੋਂ 20 ਪੱਖਿਆਂ ਦਾ ਯੂਨਿਟ ਲਾਇਆ ਹੋਇਆ ਹੈ। ਹਿੰਦੁਸਤਾਨ ਤੋਂ ਬਾਹਰ ਤਾਂ ਇਹ ਨੈਸੈਸਿਟੀ ਹੈਗੀ ਹੈ, ਜਿੱਥੇ ਗਰਮੀ ਪੈਂਦੀ ਹੈ ਉੱਥੇ ਪਸ਼ੂਆਂ ਵਾਸਤੇ ਉਹ ਲਾਉਂਦੇ ਹੈ। ਗਊਆਂ ਦਾ, ਭੈਂਸਾਂ ਦਾ ਦੁੱਧ ਵੀ ਵੱਧ ਹੋ ਜਾਂਦਾ ਜੇ ਗਰਮੀ ਦੇ ਵਿੱਚ ਪ੍ਰੋਪਰ ਉਹਨਾਂ ਨੂੰ ਦਿੱਤਾ ਜਾਏ। ਇਹ ਹੁਣ ਹਿੰਦੁਸਤਾਨ ਵਿੱਚ ਵੀ ਪਪੂਲਰ ਹੋਣਾ ਸ਼ੁਰੂ ਹੋ ਗਿਆ ਹੈਗਾ। ਗਈਆਂ ਵਾਸਤੇ, ਹੋਰ ਪਸ਼ੂਆਂ ਵਾਸਤੇ ਵੀ ਜਿੰਨਾ ਉਹਨਾਂ ਨੂੰ ਅਸੀਂ ਗਰਮੀ ਦੇ ਵਿੱਚ ਚੰਗਾ ਰੱਖਾਂਗੇ, ਅਸੀਂ ਉਹਨਾਂ ਨੂੰ ਜਿੰਨੀ ਫੈਸਿਲਿਟੀ, ਜਿਵੇਂ ਹੈ ਥੋੜ੍ਹੀ ਜਿਹੀ ਠੰਡਕ ਹੋਏਗੀ, ਆਪਾਂ ਨਾਰਮਲ ਇੱਕ ਸ਼ੈੱਡ ਦੇ ਥੱਲੇ ਕਰ ਦਿੰਦੇ ਹਾਂ। ਟੀਨ ਦੇ ਸ਼ੈੱਡਾਂ 'ਚ ਗਰਮੀ ਬਹੁਤ ਹੁੰਦੀ ਹੈਗੀ ਹੈ, ਬਟ ਜੇ ਅਸੀਂ ਮਿਸਟਿੰਗ ਨਾਲ ਜਾਂ ਫੋਗਿੰਗ ਨਾਲ ਅਸੀਂ ਪਸ਼ੂਆਂ ਦੇ ਇਹ ਪੱਖੇ ਤੇ ਹੋਰ ਲਗਾਵਾਂਗੇ ਤੇ ਸਾਰੀ ਚੀਜ਼ਾਂ ਪਸ਼ੂਆਂ ਦਾ ਵੀ ਧਿਆਨ ਰੱਖਿਆ ਜਾਏਗਾ ਤੇ ਦੂਜੀ ਗੱਲ ਜਿਹੜਾ ਦੁੱਧ ਵਗੈਰਾ ਦੇ ਵਿੱਚ ਵੀ ਵਾਧਾ ਜ਼ਰੂਰ ਹੋਏਗਾ।
ਕੀ ਅਪੀਲ ਕਰਦੇ ਹੋ ਜੀ ਜਿਹੜੇ ਉਦਯੋਗ ਲਾ ਰਹੇ ਆ ਜਾਂ ਜਿਨ੍ਹਾਂ ਦੇ ਕੰਮ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹਾਂਗੇ, ਬੇਸਿਕਲੀ ਲੋਕੀ ਥੋੜ੍ਹੀ ਜਿਹੀ ਗਲਤੀ ਕਰਦੇ, ਜਿੱਥੇ ਵੱਡੇ ਵੱਡੇ ਹਾਲ ਹੁੰਦੇ ਆ ਉੱਥੇ ਸੀਲਿੰਗ ਫੈਨ ਲਗਾ ਲੈਂਦੇ ਆ, ਉੱਪਰ ਚਾਦਰਾਂ ਹੁੰਦੀਆਂ ਜਾਂ ਹੁੰਦੀਆਂ, ਉਹਦੇ ਨਾਲ ਉੱਪਰੋਂ ਗਰਮ ਹਵਾ ਉਹ ਪੱਖੇ ਥੱਲੇ ਖਿੱਚਦੇ ਆ। ਪੱਖੇ ਜਾਂ ਤਾਂ ਆਪਾਂ ਨੂੰ ਪੈਡਸਟਲ ਜਿਹੜੇ ਖੜ੍ਹੇ ਜ਼ਮੀਨ ਵਿੱਚ ਰੱਖਣੇ ਚਾਹੀਦੇ ਜਾਂ ਦੀਵਾਰਾਂ 'ਤੇ ਲਗਾਉਣੇ ਚਾਹੀਦੇ ਆ ਜਿਹੜੇ ਵੱਡੇ ਸ਼ੈੱਡ ਹੁੰਦੇ, ਤਾਂ ਕਿ ਏਅਰ ਜ਼ਿਆਦਾ ਤੋਂ ਜ਼ਿਆਦਾ ਸਰਕੂਲੇਟ ਹੋਏ ਤੇ ਉਹਦੇ ਨਾਲ ਠੰਡਾ ਰਹੇ। ਬਾਕੀ ਜਿੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਉੱਥੇ ਫਿਰ ਗਰਮੀ ਦੇ ਟਾਈਮ ਦੇ ਵਿੱਚ ਮਿਸਟ, ਜਿਹੜੀ ਕਿ ਇੰਨਾ ਪਤਲਾ ਪਾਣੀ ਤੋੜ ਕੇ ਹਵਾ 'ਚ ਮਿਕਸ ਕਰ ਦਿੰਦੀ ਹੈ, ਉਹ ਲਗਾਉਣੇ ਚਾਹੀਦੇ ਹੈ ਤਾਂ ਕਿ ਸ਼ੈੱਡ ਠੰਡਾ ਹੋਏ, ਲੇਬਰ ਨੂੰ ਵੀ ਰਾਹਤ ਮਿਲੇ ਤੇ ਉਵੇਂ ਮੈਰਿਜ ਫੰਕਸ਼ਨਸ ਵਗੈਰਾ 'ਚ ਤਾਂ ਨਾਰਮਲ ਵੱਧ ਤੋਂ ਵੱਧ ਫੈਸਿਲਿਟੀ ਲੋਕਾਂ ਨੂੰ ਲੋੜ।
ਦੇ ਢਾਬਿਆਂ ਦੇ ਵਿੱਚ ਵੀ ਜਿਹੜੇ ਲੱਗੇ ਆ ਤੁਹਾਡੇ?
ਹਾਂ, ਸਾਡੇ ਪੱਖੇ ਮੰਨਤ ਢਾਬੇ ਦੇ ਵਿੱਚ, ਸੁਖਦੇਵ ਢਾਬਾ ਹੋ ਗਿਆ, ਹਵੇਲੀਆਂ ਦੇ ਵਿੱਚ ਕਾਫੀ ਜਗ੍ਹਾ ਸਾਡੇ ਪੱਖੇ ਹੈ ਲੱਗੇ ਹੋਏ ਆ। ਆਊਟਡੋਰ ਲੋਕੀ ਪਸੰਦ ਕਰਦੇ ਹੈਗੇ ਆ।
ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਐਕਸਪੋ 'ਤੇ, ਇਹ ਦੇਖਣ ਪ੍ਰੋਡਕਟ?
ਬਿਲਕੁਲ, ਅਸੀਂ ਤਾਂ ਐਸੇ ਵਾਸਤੇ ਵੀ ਲਗਾਇਆ, ਬਟ ਵੈਸੇ ਵੀ ਲੋਕੀ ਜਿਹੜੀ ਬਾਕੀ ਮਸ਼ੀਨਰੀ ਦੇਖਣ ਆ ਰਹੇ ਹੈਗੇ ਆ, ਉਹਨਾਂ ਨੂੰ ਕੂਲਿੰਗ ਵਾਸਤੇ ਵੀ ਚੀਜ਼ਾਂ ਜਿਹੜੀਆਂ ਚਾਹੀਦੀਆਂ ਉਹਦੇ 'ਚ ਹੈ।
ਪੱਖੇ ਕੂਲਿੰਗ ਜਿਹੜੀ ਫੈਕਟਰੀ 'ਚ ਉਹਨਾਂ ਨੇ ਕਰਨੀ ਆ, ਇੰਡਸਟਰੀਜ਼ ਵਿੱਚ ਕਰਨੀ ਆ ਜਾਂ ਓਪਨ ਏਰੀਆ 'ਚ ਕਰਨਾ ਹੈਗਾ, ਉਹਦੇ ਵਾਸਤੇ ਉਹਨਾਂ ਦੇ ਕਾਫੀ ਵਧੀਆ ਕਾਰਗਰ ਹੋਣਗੇ।
40 ਸਾਲ ਪੁਰਾਣਾ ਬ੍ਰਾਂਡ ਹੈਗਾ ਤੁਹਾਡਾ?
ਸਾਡਾ ਅਸੀਂ, ਹਾਂਜੀ, 1982 ਤੋਂ ਸਾਡੀ ਫੈਕਟਰੀ ਸ਼ੁਰੂ ਦਿੱਲੀ 'ਚ ਹੋ ਗਈ ਸੀ। ਹਾਲਾਂਕਿ 1980 'ਚ ਹੀ ਡਿਵੈਲਪਮੈਂਟ ਸ਼ੁਰੂ ਹੋ ਗਈ ਸੀਗੀ, ਬਟ 82 ਤੋਂ ਲੈ ਕੇ ਹੁਣ ਤੱਕ। ਪਹਿਲੇ ਸਾਡੀ ਫੈਕਟਰੀ 35 ਸਾਲ ਦਿੱਲੀ ਸੀਗੀ, ਹੁਣ ਮੋਹਾਲੀ ਹੈ। ਕੀ ਇੱਕ ਸਾਲ ਦੀ ਪੂਰੀ ਗਾਰੰਟੀ ਹੁੰਦੀ ਹੈ ਮੋਟਰਾਂ ਦੀ, ਬਟ ਸਾਡੇ ਕੋਲ ਕਸਟਮਰ ਇਹੋ ਜਿਹੇ ਹੈਗੇ ਆ ਜਿਨ੍ਹਾਂ ਕੋਲ 35 ਤੋਂ 40 ਸਾਲ ਪੁਰਾਣੇ ਪੱਖੇ ਵੀ ਸਾਡੇ ਅੱਜ ਤੱਕ ਚੱਲਦੇ ਪਏ ਆ।
ਦੀ ਕਿੰਨੀ ਗਾਰੰਟੀ?
ਉਹੀ ਸਾਡਾ ਵਿਸ਼ਵਾਸ ਹੈ।